ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਰਾਜ ਸਿੰਘ ਬੋਲ ਰਿਹਾ ਹਾਂ ਕਿ ਮੈਨੂੰ ਕੋਈ ਐਸੀ ਨਾਮੁਰਾਦ ਬਿਮਾਰੀ ਲੱਗ ਚੁੱਕੀ ਆ, ਨਾ ਮੇਰੀਆਂ ਲੱਤਾਂ ਕੰਮ ਕਰਦੀਆਂ, ਨਾ ਬਾਹਾਂ ਕੰਮ ਕਰਦੀਆਂ, ਤੇ ਮੈਨੂੰ ਲੈਟਰਿਨ ਬਾਥਰੂਮ ਮੇਰਾ ਵਿੱਚੇ ਨਿਕਲ ਜਾਂਦਾ ਹੈ। ਆ ਕਿ ਮੇਰੇ ਹੱਥ ਨਹੀਂ ਕੰਮ ਕਰਦੇ, ਮੇਰੀਆਂ ਲੱਤਾਂ ਨਹੀਂ ਕੰਮ ਕਰਦੀਆਂ, ਕਿ ਮੇਰੀ ਬੇਟੀਆਂ ਜਦੋਂ ਮੈਂ ਲੈਟਰਿਨ ਨਿਕਲ ਜਾਂਦੀ ਆ, ਬੇਟੀ ਮੇਰੀ ਨਿੱਕੀ ਜਿਹੀ ਆ, ਉਹ ਮੇਰੇ ਹੱਥ ਧੋਂਦੀ ਆ। ਜਦੋਂ ਮੈਂ ਨੱਕ ਲੈਂਦੇ ਲੈਟਰਿਨ ਕਰ ਦਿੰਦਾ, ਚਾਹੇ ਨੱਕ ਪਾਣੀ ਪੀਣਾ ਹੁੰਦਾ, ਮੈਨੂੰ ਉਹ ਪਿਆਉਂਦੀਆਂ। ਮੈਂ ਮੰਜੇ ਤੇ ਬਹੁਤ ਹੀ ਜ਼ਿਆਦਾ ਦੁਖੀ ਤੇ ਪਰੇਸ਼ਾਨ ਹੋਇਆ ਪਿਆ ਕਿ ਨੱਕ ਲੈਂਦੇ ਕਿਸੇ ਟਾਈਮ ਮੇਰਾ ਪਾਣੀ ਵੀ ਨਹੀਂ ਪੀਤਾ ਜਾਂਦਾ, ਪਾਣੀ ਤੋਂ ਵੀ ਮੈਂ ਪਿਆਸਾ ਮਰ ਜਾਂਦਾ। ਮੇਰੀ ਸਿੱਖ ਕੌਮ ਨੂੰ ਇਹ ਵੱਧ ਚੜ੍ਹ ਕੇ ਬੇਨਤੀ ਹੈ, ਹੱਥ ਜੋੜ ਕੇ, ਕਿ ਮੇਰਾ ਇਲਾਜ ਕਰਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਰ ਗੁਰਲਾਲ ਸਿੰਘ ਦੇ ਘਰੇ ਆਏ ਹਾਂ, ਜੀਵਨ ਨਗਰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਜੋ ਵੀਰ ਮੰਜੇ ਤੇ ਪਿਆ, ਕੋਈ ਨਾਮੁਰਾਦ ਬਿਮਾਰੀ ਲੱਗ ਗਈ ਆ ਵੀਰ ਨੂੰ, ਜਿਸ ਨਾਲ ਵੀਰ ਦੀਆਂ ਲੱਤਾਂ ਵੀ ਖੜ ਗਈਆਂ, ਬਾਹਾਂ ਵੀ ਖੜ ਗਈਆਂ, ਜਿਹੜੇ ਹੱਥ ਆ ਉਹ ਵੀ ਵਿਚਾਰੇ ਦੇ ਐਂ ਮੁੜ ਗਏ, ਹੱਥ 'ਚ ਫੜ ਕੇ ਕੁਝ ਖਾਧਾ ਨਹੀਂ ਜਾਂਦਾ। ਗੁਰਸਿੱਖ ਪਰਿਵਾਰ ਆ। ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਬਹੁਤ ਵਿਚਾਰਾ ਦੁਖੀ ਹੋਇਆ ਪਿਆ, ਕਿਉਂ ਨਿੱਕੇ ਨਿੱਕੇ ਬੱਚੇ ਆ, ਘਰ ਵਾਲੀ ਵਿਚਾਰੀ ਕੰਮ ਕਰਨ ਜਾ ਵੜੈਂਦੀ ਆ, ਬੱਚਿਆਂ ਦਾ ਢਿੱਡ ਵੀ ਭਰਨਾ, ਉਹ ਨਿੱਕੇ ਨਿੱਕੇ ਬੱਚਿਆਂ ਤੋਂ ਨਾ ਇਹਨੂੰ ਉਠਾਇਆ ਜਾਂਦਾ, ਨਾ ਬਿਠਾਇਆ ਜਾਂਦਾ। ਪਤਾ ਨਹੀਂ ਕਿਹੋ ਜਿਹੀ ਨਾਮੁਰਾਦ ਬਿਮਾਰੀ ਲੱਗੀ ਹੈ, ਜਿਸ ਨਾਲ ਵੀਰ ਦੀ ਲੈਟਰਿੰਗ ਬਾਥਰੂਮ ਵਿੱਚ ਹੀ ਨਿਕਲੀ ਜਾਂਦਾ। ਵਿਚਾਰਾ ਬਹੁਤ ਹੀ ਦੁਖੀ ਆ। ਇੰਨਾ ਦੁਖੀ ਅੱਜ ਤਾਈਂ ਮੈਂ ਕੋਈ ਵੀਰ ਨਹੀਂ ਵੇਖਿਆ। ਬਹੁਤ ਵੀਰਾਂ ਦੇ ਇਲਾਜ ਕਰਾਏ ਆ, ਪਰ ਵੀਰ ਗੁਰਸਿੱਖ ਪਰਿਵਾਰ ਹੋਣ ਦੇ ਨਾਤੇ, ਕਿਉਂਕਿ ਵਿਚਾਰੇ ਦਾ ਲੈਟਰਿੰਗ ਬਾਥਰੂਮ ਵਿੱਚ ਹੀ ਨਿਕਲ ਜਾਂਦਾ ਤੇ ਨਿੱਕੀਆਂ ਨਿੱਕੀਆਂ ਬੱਚੀਆਂ ਜਦੋਂ ਸਾਫ਼ ਕਰਦੀਆਂ ਤਾਂ ਵੀਰ ਰੋ ਪਿਆ ਆਂਹਦਾ, ਜਦੋਂ ਮੇਰੀਆਂ ਕੁੜੀਆਂ ਮੈਨੂੰ ਸਾਫ਼ ਕਰਦੀਆਂ ਤਾਂ ਮੈਨੂੰ ਬਹੁਤ ਸ਼ਰਮ ਆਉਂਦੀ ਆ। ਇਸ ਕਰਕੇ ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਗੁਰਸਿੱਖ ਪਰਿਵਾਰ ਦੀ ਬਾਂਹ ਫੜੋ ਤੇ ਇਹਦਾ ਇਲਾਜ ਕਰਾਓ, ਕਿਉਂਕਿ ਹੋਰ ਵਿਚਾਰਾ ਕਹਿੰਦਾ ਮੇਰੇ ਕੋਲੇ ਹੋਰ ਬਹੁਤ ਧਰਮ ਵਾਲੇ ਆਏ ਵੀ ਤੇਰਾ ਇਲਾਜ ਕਰਾ ਦਿੰਨੇ ਆ। ਆਂਹਦਾ ਮੈਂ ਮਰ ਜਾਣਾ ਮਨਜ਼ੂਰ ਕਰੂੰਗਾ, ਪਰ ਮੈਂ Sikhi ਨਹੀਂ ਛੱਡ ਸਕਦਾ। ਇਸ ਕਰਕੇ ਮੈਂ ਸਿੱਖਾਂ ਨੂੰ ਅਪੀਲ ਕਰਦਾ ਹੱਥ ਬੰਨ੍ਹ ਕੇ ਵੀ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਤੇ ਵੀਰ ਦਾ ਇਲਾਜ ਕਰਾਉਣਾ। ਅੱਜ ਹਸਪਤਾਲ ਬਠਿੰਡੇ ਪ੍ਰਾਈਵੇਟ 'ਚ ਦਾਖਲ ਕਰਾਵਾਂਗੇ। ਜਿਹੜੇ